ਡਾਇਰੈਕਟਰ NZCC ਵੱਲੋਂ ਤੁਹਾਡਾ ਸਾਰਿਆਂ ਨੂੰ ਜੀ ਆਇਆਂ। ਰੰਗਮੰਚ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਹਰ ਮਹੀਨੇ ਦੇ ਦੂਸਰੇ ਸ਼ਨੀਵਾਰ ਨੂੰ ਕਰਵਾਏ ਜਾਣ ਵਾਲੇ ਨਾਟਕਾਂ ਦੇ ਮੰਚਨ ਦਾ ਆਗਾਜ਼ ਅੱਜ Sanjeevan Singh ਜੀ ਦੇ ਨਾਟਕ ਸੁੰਨਾ ਵਿਹੜਾ ਤੋਂ ਕਰਨ ਜਾ ਰਹੇ। ਨਾਰਥ ਜ਼ੋਨ ਕਲਚਰ ਸੈਂਟਰ ਦਾ ਇਹ ਪ੍ਰਯਾਸ ਸ਼ਲਾਘਾਯੋਗ ਹੈ, ਤਾਂ ਇਹਨਾਂ ਲਈ ਇੱਕ ਤਾਲੀਆਂ ਜ਼ਰੂਰ ਬਣਦੀਆਂ।
Thank you.
ਬਹੁਤ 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 ਅੱਛਾ ਕੰਮ ਜਿਹੜਾ ਹੋਇਆ ਨਾਰਥ ਜ਼ੋਨ ਕਲਚਰ ਸੈਂਟਰ। ਤੇ ਮੈਂ ਇਸ ਦੇ ਨਾਲ ਹੀ ਮੈਡਮ ਕਮਲੇਸ਼ ਸ਼ਰਮਾ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਪ੍ਰਸਿੱਧ ਰੰਗਕਰਮੀ ਡਾ.ਸੁਨੀਤਾ ਧੀਰ ਜੀ ਨੂੰ ਸਵਾਗਤ ਇੱਕ ਬੁੱਕੇ ਦੇ ਕੇ ਕਰਨਗੇ ਤੇ ਤੁਹਾਡੀਆਂ ਤਾਲੀਆਂ ਇਹਦੇ ਵਿੱਚ ਸ਼ਾਮਿਲ ਹੋ ਜਾਣਗੀਆਂ ਤਾਂ ਹੋਰ ਵੀ ਅੱਛਾ ਲੱਗੇਗਾ।
ਯੈਸ, ਜੀ, ਇੱਧਰ ਦੇਖੋ ਨਾ, ਚਲੋ ਨਾਲ 2 ਮਿੰਟ।
ਮੈਨੂੰ ਯਾਦ ਆ ਰਹੀਆਂ ਚਾਰ ਲਾਈਨਾਂ, ਮੈਂ ਹੁਣੇ ਆਪ ਸਭ ਨਾਲ ਗੱਲ ਕਰ ਰਿਹਾ ਸੀ ਕਿ जीवन दर्शन करवाती हैं यार किताबें, जीना हमको सिखलाती हैं यार किताबें। मैंने पूछा बेटे से क्या लाऊं तोहफा, बोला पापा ले आना दो चार किताबें।
क्या बात, वाह, वाह।
ਬਹੁਤ ਬਹੁਤ ਸ਼ੁਕਰੀਆ। ਇਸ ਦੇ ਨਾਲ ਹੀ ਮੈਂ ਬੇਨਤੀ ਕਰਨ ਜਾ ਰਿਹਾ ਹਾਂ ਕਿ ਮੰਚ ਤੇ ਆ ਕੇ ਸ਼ਮਾ ਰੋਸ਼ਨ ਕਰਨਗੇ ਮੈਡਮ ਸੁਨੀਤਾ ਧੀਰ ਜੀ, ਕਮਲੇਸ਼ ਜੀ ਉਹਨਾਂ ਨੂੰ ਲੈ ਕੇ ਨਾਲ ਆਣਗੇ। ਸ਼ਮਾ ਦੀ ਆਪਾਂ ਰਸਮ। ਇਹਨਾਂ ਦੇ ਨਾਲ ਹੀ ਮੈਂ ਬੇਨਤੀ ਕਰ ਰਿਹਾ ਸ਼੍ਰੀ ਜਗਜੀਤ ਸਿੰਘ ਜੀ ਨੂੰ, ਜੋ ਨਾਰਥ ਜ਼ੋਨ ਕਲਚਰ ਸੈਂਟਰ, ਉਹ ਵੀ ਮੰਚ ਤੇ ਕਿਰਪਾ ਆ ਜਾਣ। ਆਓ ਮੈਡਮ ਕਮਲੇਸ਼, ਪਲੀਜ਼। ਇਹਨਾਂ ਦੇ ਨਾਲ ਹੀ ਪ੍ਰਾਣ ਸੱਭਰਵਾਲ ਸਾਹਿਬ, ਡਾਕਟਰ ਸਵਰਾਜ ਜੀ, ਪਰਮਿੰਦਰ ਪਾਲ ਕੌਰ ਜੀ ਤੇ ਅੱਜ ਦੇ ਨਾਟਕ ਦੇ ਰਾਈਟਰ ਤੇ ਡਾਇਰੈਕਟਰ Sanjeevan Singh ਜੀ ਨੂੰ ਬੇਨਤੀ ਕਰ ਰਿਹਾ ਕਿ ਉਹ ਵੀ ਮੰਚ ਤੇ ਆਉਣ। ਅੱਜ ਦੀ ਸ਼ਾਮ ਦਾ ਜੋ ਤੁਸੀਂ ਆਨੰਦ ਲੈਣ ਆਏ ਹੋ, ਮੈਂ ਇੰਨਾ ਕੁ ਵਾਅਦਾ ਜ਼ਰੂਰ ਕਰਦਾ ਹਾਂ ਕਿ ਤੁਹਾਡੇ ਜ਼ਿੰਦਗੀ ਦੇ ਵਿੱਚੋਂ ਹੀ ਕੁਝ ਸਮਾਂ ਲੈ ਕੇ ਤੇ ਉਸ ਨੂੰ ਹੋਰ ਵੀ ਹਸੀਨ ਤੇ ਪਿਆਰਾ ਬਣਾ ਕੇ ਤੁਹਾਨੂੰ ਸੌਂਪਣ ਦੀ ਅੱਜ ਇਹ ਸ਼ਾਮ ਹੈ, ਜੋ ਨਾਰਥ ਜ਼ੋਨ ਕਲਚਰ ਸੈਂਟਰ ਪਟਿਆਲਾ ਵੱਲੋਂ ਉਲੀਕੀ ਗਈ ਹੈ। ਇਹਨਾਂ ਨੂੰ ਸ਼ਮਾ ਰੋਸ਼ਨ ਹੋ ਰਹੀ ਹੈ। ਇਹ ਨਾਟਕਾਂ ਦੀ ਸ਼੍ਰਿੰਖਲਾ ਹਰ ਮਹੀਨੇ ਦੇ ਦੂਸਰੇ ਸ਼ਨੀਵਾਰ ਸਾਨੂੰ ਦੇਖਣ ਨੂੰ ਮਿਲਿਆ ਕਰੇਗੀ।
ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਸਾਰਿਆਂ ਨੂੰ ਬੇਨਤੀ ਹੈ, ਆਪਣੇ ਆਪਣੇ ਸਥਾਨ ਤੇ ਵਿਰਾਜ ਜਾਣਗੇ। ਤੇ ਮੈਨੂੰ ਕੁਛ ਯਾਦ ਆ ਜਾਂਦਾ ਹੈ ਕਿ ਤੁਸੀਂ ਕਹਿੰਦੇ ਉਹ ਮਿਲਦਾ ਨਹੀਂ, ਮੈਂ ਉਸ ਨੂੰ ਰੋਜ਼ ਮਿਲਦਾ ਹਾਂ। ਕਿ ਤੁਸੀਂ ਕਹਿੰਦੇ ਉਹ ਮਿਲਦਾ ਨਹੀਂ, ਮੈਂ ਉਸ ਨੂੰ ਰੋਜ਼ ਮਿਲਦਾ ਹਾਂ। ਵਸੇਂਦਾ ਰੱਬ ਯਾਰੋ ਮਾਪਿਆਂ ਦੇ ਚਿਹਰਿਆਂ ਅੰਦਰ। ਕਿ ਵਸੇਂਦਾ ਰੱਬ ਯਾਰੋ ਮਾਪਿਆਂ ਦੇ ਚਿਹਰਿਆਂ ਅੰਦਰ। ਤੇ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਆਓ ਹੁਣ ਦੇਖਦੇ ਹਾਂ ਸ਼੍ਰੀ Sanjeevan Singh ਜੀ ਵੱਲੋਂ ਲਿਖਿਆ ਤੇ ਡਾਇਰੈਕਟ ਕੀਤਾ ਨਾਟਕ ਸੁੰਨਾ ਵਿਹੜਾ। ਜ਼ੋਰਦਾਰ ਤਾਲੀਆਂ ਨਾਲ ਸਵਾਗਤ ਕਲਾਕਾਰਾਂ ਦਾ। ਸੁੰਨਾ ਵਿਹੜਾ।